ਪੰਜਾਬ ਦੇ ਵਿੱਚ ਪੱਚੀ ਤੋਂ ਮੌਸਮ ਦੇ ਵਿਗੜਨ ਦੀ ਸੰਭਾਵਨਾ ਹੈ, ਯਾਨੀ ਕੁਝ ਦਿਨਾਂ ਤੱਕ ਜਿਹੜਾ ਹੈ ਉਹ ਮੌਸਮ ਖਰਾਬ ਹੋ ਸਕਦਾ ਹੈ। ਮੁੜ ਮਾਨਸੂਨ ਸਰਗਰਮ ਹੋਏਗਾ। ਮਾਨਸੂਨ ਕੇਂਦਰ ਚੰਡੀਗੜ੍ਹ ਨੇ ਇਹ ਅਨੁਮਾਨ ਜਤਾਇਆ ਹੈ, ਉਹਨਾਂ ਦੀ ਭਵਿੱਖਬਾਣੀ ਹੈ ਇਸ ਵਾਰ ਵੀ ਦੇਰੀ ਦੇ ਨਾਲ ਹੀ ਮਾਨਸੂਨ ਦੀ ਵਿਦਾਈ ਹੋਏਗੀ। ਸਤੰਬਰ ਦੇ ਅੰਤ ਤੱਕ ਪੰਜਾਬ ਦੇ ਵਿੱਚ ਮਾਨਸੂਨ ਰਹੇਗਾ। ਪੰਜਾਬ 'ਚ ਪਿਛਲੇ ਦਸ ਦਿਨਾਂ ਤੋਂ ਮਾਨਸੂਨ ਜਿਹੜਾ ਹੈ ਉਹ ਕਮਜ਼ੋਰ ਚੱਲ ਰਿਹਾ ਹੈ। ਚੌਵੀ ਸਤੰਬਰ ਤੱਕ ਇਹੀ ਸਥਿਤੀ ਬਣੀ ਰਹੇਗੀ ਤੇ ਪੱਚੀ ਸਤੰਬਰ ਤੋਂ ਬਾਅਦ ਜਿਹੜਾ ਮਾਨਸੂਨ ਦੁਬਾਰਾ ਸਰਗਰਮ ਹੋਏਗਾ, ਐਕਟਿਵ ਹੋਏਗਾ। ਪੰਜਾਬ ਤੋਂ ਵਿਦਾ ਹੋਣ ਤੋਂ ਪਹਿਲਾਂ ਜਿਹੜਾ ਹੈ ਬਰਸਾਤ ਹੋਏਗੀ, ਇਹ ਵੀ ਅਨੁਮਾਨ ਹੈ। ਅਜਿਹਾ ਅੰਦਾਜ਼ਾ ਮੌਸਮ ਕੇਂਦਰ ਚੰਡੀਗੜ੍ਹ ਦਾ ਹੈ। ਵਿਭਾਗ ਦੇ ਡਾਇਰੈਕਟਰ ਡਾਕਟਰ ਸੁਰਿੰਦਰਪਾਲ ਮੁਤਾਬਕ ਅਜੇ ਮਾਨਸੂਨ ਕਮਜ਼ੋਰ ਚੱਲ ਰਿਹਾ ਹੈ, ਜਿਸ ਕਾਰਨ ਅਗਲੇ ਤਿੰਨ ਦਿਨ ਪੰਜਾਬ ਦੇ ਵਿੱਚ ਬਾਰਿਸ਼ ਨਹੀਂ ਹੋਵੇਗੀ, ਪਰ ਇਸ ਤੋਂ ਬਾਅਦ ਮਾਨਸੂਨ ਸਰਗਰਮ ਹੋਣ ਦੇ ਨਾਲ ਕਈ ਜ਼ਿਲ੍ਹਿਆਂ ਦੇ ਵਿੱਚ ਦਰਮਿਆਨੀ ਬਾਰਿਸ਼ ਜਿਹੜੀ ਹੈ ਹੋਣ ਦੀ ਸੰਭਾਵਨਾ ਹੈ। ਹਾਲਾਂਕਿ ਤੇਜ਼ ਬਾਰਿਸ਼ ਦਾ ਵੀ ਅਨੁਮਾਨ ਹੈ। ਇਸ ਵਾਰ ਵੀ ਮਾਨਸੂਨ ਦੀ ਵਿਦਾਈ ਦੇਰੀ ਨਾਲ ਹੋ ਰਹੀ ਹੈ। ਸਤੰਬਰ ਦੇ ਅੰਤ ਤੱਕ ਮਾਨਸੂਨ ਪੰਜਾਬ ਦੇ ਵਿੱਚ ਹੀ ਰਹੇਗਾ, ਲੇਕਿਨ ਕੁਝ ਦਿਨ ਲੋਕਾਂ ਨੂੰ ਜ਼ਰੂਰ ਜਿਹੜਾ ਉਹ ਗਰਮੀ ਦੇ ਨਾਲ ਜੂਝਣਾ ਪਏਗਾ। ਲੇਕਿਨ ਭਲਕੇ ਤੋਂ ਪੱਚੀ ਸਤੰਬਰ ਦਾ ਜਿਵੇਂ ਜ਼ਿਕਰ ਕੀਤਾ ਕਿ ਭਲਕੇ ਤੋਂ ਫਿਰ ਜਿਹੜਾ ਮੌਸਮ 'ਚ ਤਬਦੀਲੀ ਦੇ ਅਨੁਮਾਨ ਨੇ, ਕਿਉਂਕਿ ਚੌਵੀ ਸਤੰਬਰ ਅੱਜ ਹੋ ਗਈ ਹੈ, ਪੱਚੀ ਤੋਂ ਬਦਲਾਵ ਆਏਗਾ ਮੌਸਮ 'ਚ ਔਰ ਇਸ ਵਾਰ ਮਾਨਸੂਨ ਵੀ ਦੇਰੀ ਦੇ ਨਾਲ ਜਾ ਰਿਹਾ ਹੈ ਔਰ ਜਦੋਂ ਮਾਨਸੂਨ ਜਾਏਗਾ ਉਸ ਤੋਂ ਪਹਿਲਾਂ ਮੀਂਹ ਦੇ ਆਸਾਰ ਨੇ। ਕਈ ਥਾਈਂ ਦਰਮਿਆਨੀ ਬਾਰਿਸ਼ ਤਾਂ ਕਈ ਥਾਈਂ ਭਾਰੀ ਮੀਂਹ ਪੈ ਸਕਦਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਮੌਸਮ ਵਿਭਾਗ ਦੀ ਤਰਫੋਂ ਅਨੁਮਾਨ ਲਗਾਇਆ ਗਿਆ। ਲੇਕਿਨ ਹਾਲ ਫਿਲਹਾਲ ਦੀ ਗੱਲ ਕਰੀਏ ਤਾਂ ਇੱਕ ਦੋ ਦਿਨਾਂ ਤੋਂ ਜਾਂ ਕਹਿ ਲਓ ਪਿਛਲੇ ਹਫ਼ਤੇ ਤੋਂ ਜਿਹੜੀ ਹੈ ਲੋਕ ਗਰਮੀ ਦੇ ਨਾਲ ਜੂਝ ਰਹੇ ਨੇ। ਤਾਪਮਾਨ ਦੇ ਵਿੱਚ ਇਜ਼ਾਫਾ ਰਿਕਾਰਡ ਹੋ ਰਿਹਾ, ਵਾਧਾ ਰਿਕਾਰਡ ਹੋ ਰਿਹਾ ਔਰ ਲੋਕ ਜਿਹੜਾ ਹੈ ਉਹ ਮੀਂਹ ਦੀ ਉਡੀਕ ਕਰ ਰਹੇ ਨੇ ਕਿ ਮੀਂਹ ਪਏ ਔਰ ਫਿਰ ਜਿਹੜਾ ਹੈ ਉਹ ਸਰਦੀਆਂ ਦਾ ਸ਼ੁਰੂਆਤ ਹੋਏ ਔਰ ਇਸ ਮਾਨਸੂਨ ਸੈਸ਼ਨ ਦਾ ਜਿਹੜਾ ਉਹ ਐਂਡ ਹੋਏਗਾ। ਲੇਕਿਨ ਵਿਦਾਈ ਤੋਂ ਪਹਿਲਾਂ ਮਾਨਸੂਨ ਦੇ ਜ਼ਰੂਰ ਬਰਸਾਤ ਦਾ ਅਨੁਮਾਨ ਮੌਸਮ ਵਿਭਾਗ ਲਗਾ ਰਿਹਾ ਹੈ ਕਿ ਦਰਮਿਆਨੀ ਕੁਝ ਜ਼ਿਲ੍ਹਿਆਂ ਦੇ ਵਿੱਚ, ਕੁਝ ਸ਼ਹਿਰਾਂ ਦੇ ਵਿੱਚ ਬਰਸਾਤ ਹੋ ਸਕਦੀ ਹੈ ਤੇ ਕਈ ਥਾਈਂ ਭਾਰੀ ਮੀਂਹ ਵੀ ਪੈ ਸਕਦਾ ਹੈ। ਲੇਕਿਨ ਹਾਲ ਫਿਲਹਾਲ ਲੋਕ ਗਰਮੀ ਦੇ ਨਾਲ ਜੂਝ ਰਹੇ ਨੇ ਕਿਉਂਕਿ ਤਾਪਮਾਨ ਦੇ ਵਿੱਚ ਇੱਕ ਵਾਰ ਫਿਰ ਤੋਂ ਉਛਾਲ ਆਇਆ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਵੀ ਜਿਹੜਾ ਤਾਪਮਾਨ ਵੱਧ ਰਿਕਾਰਡ ਹੋ ਰਿਹਾ, ਜਿਸ ਤੋਂ ਬਾਅਦ ਲੋਕਾਂ ਨੂੰ ਗਰਮੀ ਦੇ ਨਾਲ ਜੂਝਣਾ ਪੈ ਰਿਹਾ। ਅਜਿਹੇ 'ਚ ਲੋਕ ਉਮੀਦ ਇਹ ਕਰ ਰਹੇ ਨੇ ਕਿ ਬਰਸਾਤ ਹੋਏ, ਮੀਂਹ ਪਏ ਔਰ ਤਾਪਮਾਨ 'ਚ ਥੋੜਾ ਗਿਰਾਵਟ ਆਏ ਔਰ ਜਦੋਂ ਸਰਦੀਆਂ ਰੁੱਤ ਦੀ ਸ਼ੁਰੂਆਤ ਜਿਹੜੀ ਹੋਣੀ ਆ ਉਹ ਵੀ ਸਵੇਰ ਸ਼ਾਮ ਦੀ ਲੋਕਾਂ ਨੂੰ ਜਿਹੜੀ ਠੰਡ ਹੈ ਉਸ ਦੇ ਵਿੱਚ ਬਦਲਾਵ ਮਹਿਸੂਸ ਹੋਏ। ਲੇਕਿਨ ਜਾਂਦਾ ਹੋਇਆ ਮਾਨਸੂਨ ਜ਼ਰੂਰ ਜਿਹੜਾ ਹੈ ਉਹ ਰਾਹਤ ਦੇ ਸਕਦਾ ਹੈ, ਅਜਿਹਾ ਅਨੁਮਾਨ ਮੌਸਮ ਵਿਭਾਗ ਦੀ ਤਰਫੋਂ ਲਗਾਇਆ ਗਿਆ। ਭਲਕੇ ਤੋਂ ਮੌਸਮ ਦੇ ਵਿੱਚ ਜਿਹੜਾ ਇੱਕ ਬਦਲਾਵ ਨਜ਼ਰ ਆਏਗਾ, ਕਈ ਥਾਈਂ ਬਰਸਾਤ ਦੀ ਉਮੀਦ ਮੌਸਮ ਵਿਭਾਗ ਜਤਾ ਰਿਹਾ ਹੈ। ਪੰਜਾਬ ਦੇ ਵਿੱਚ ਪੱਚੀ ਤੋਂ ਮੌਸਮ ਦੇ ਵਿਗੜਨ ਦੀ ਸੰਭਾਵਨਾ ਹੈ, ਯਾਨੀ ਕੁਝ ਦਿਨਾਂ ਤੱਕ ਜਿਹੜਾ ਹੈ ਉਹ ਮੌਸਮ ਖਰਾਬ ਹੋ ਸਕਦਾ ਹੈ। ਮੁੜ ਮਾਨਸੂਨ ਸਰਗਰਮ।